ਆਹ ਇੱਕ ਪਿਓ ਦਾ ਹਾਲ ਦੇਖੋ। ਪਤੀ ਪਤਨੀ ਦੋਨੇ ਜੀ ਬੈਠੇ ਰੋਟੀ ਖਾ ਰਹੇ ਸੀ, ਨਾਲ ਉਹਨਾਂ ਦੀ 3 ਕੁ ਸਾਲ ਦੀ ਮਾਸੂਮ ਬੱਚੀ ਬੈਠੀ ਰੋਟੀ ਖਾ ਰਹੀ ਸੀ। ਪਤੀ ਨੇ ਰੋਟੀ ਖਾਧੀ ਤੇ ਰੋਟੀ ਖਾ ਕੇ ਜਿਹੜਾ ਰੋਟੀ ਨੂੰ ਚੋਪੜਨ ਵਾਸਤੇ ਉਹਨੇ ਘਿਓ ਰੱਖਿਆ ਸੀ, ਘਿਓ ਚੁੱਕ ਕੇ ਉਹਨੇ ਅਲਮਾਰੀ ਦੇ ਵਿੱਚ ਰੱਖਿਆ ਤੇ ਉਹਨੂੰ ਜਿੰਦਾ ਲਾ ਦਿੱਤਾ। ਤਾਂ ਪਤਨੀ ਨੇ ਮੰਗ ਕੀਤੀ ਕਿ ਜਿਹੜੀ ਇਹ ਮਾਸੂਮ ਬੱਚੀ ਆ, ਇਹਦੇ ਵਾਸਤੇ ਥੋੜ੍ਹਾ ਘਿਓ ਦੇ ਦੇ, ਬੱਚੀ ਘਿਓ ਮੰਗ ਰਹੀ ਆ। ਤਾਂ ਪਤੀ ਨੇ ਪਹਿਲਾਂ ਤਾਂ ਆਪਣੀ ਪਤਨੀ ਨੂੰ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਤੇ ਜਦੋਂ ਉੱਥੇ ਵੀ ਬੱਸ ਨਹੀਂ ਹੋਈ ਤਾਂ ਉਹਨੇ ਉਸ ਆਪਣੀ ਪਤਨੀ ਦੇ ਸਿਰ 'ਚ ਕੁਹਾੜਾ ਮਾਰਿਆ ਤੇ ਉਹਦਾ ਸਿਰ ਹੀ ਪਾੜਤਾ। ਲਹੂ ਲੁਹਾਨ ਹੋਈ ਪਤਨੀ ਉੱਠੀ ਤੇ ਉੱਠ ਕੇ ਥਾਣੇ ਵਿੱਚ ਗਈ। ਉਹਨੇ ਰਿਪੋਰਟ ਲਿਖਾਈ ਕਿ ਮੇਰੇ ਪਤੀ ਨੇ ਮੇਰੇ ਨਾਲ ਆਹ ਘਟੀਆ ਕਰਤੂਤ ਕੀਤੀ ਕਿਉਂਕਿ ਮੈਂ ਆਪਣੀ ਬੱਚੀ ਦੇ ਲਈ ਥੋੜ੍ਹਾ ਘਿਓ ਮੰਗਿਆ। ਤਾਂ ਇਹਦੇ ਤੇ ਪੁਲਿਸ ਨੇ ਮਾਮੂਲੀ ਜਿਹੀ ਰਿਪੋਰਟ ਦਰਜ ਕਰ ਲਈ ਤੇ ਪਤਨੀ ਵਿਚਾਰੀ ਘਰੇ ਆ ਗਈ ਤੇ ਪਤੀ ਨੇ ਫਿਰ ਦੁਬਾਰਾ ਆਪਣੀ ਪਤਨੀ ਨੂੰ ਕੁੱਟਿਆ। ਤਾਂ ਫਿਰ ਪਤਨੀ ਇਨਸਾਫ ਲੈਣ ਦੇ ਲਈ ਐਸਪੀ ਦਫ਼ਤਰ ਪਹੁੰਚੀ। ਐਸਪੀ ਦਫ਼ਤਰ ਉਹਨੂੰ ਵਿਸ਼ਵਾਸ ਦਵਾਇਆ ਗਿਆ ਕਿ ਤੇਰੇ ਮਾਮਲੇ ਦੀ ਪੂਰੀ ਇਨਵੈਸਟੀਗੇਸ਼ਨ ਕੀਤੀ ਜਾਊਗੀ ਤਾਂ ਫਿਰ ਤੈਨੂੰ ਇਨਸਾਫ ਦਿੱਤਾ ਜਾਏਗਾ। ਜਿਹੜੀ ਉਹ ਪਤਨੀ ਆ, ਸੀਮਾ ਸ਼ਾਕਿਆ ਜਿਹਦਾ ਨਾਂ ਦੱਸਿਆ ਜਾ ਰਿਹਾ, ਉਹਦਾ ਕਹਿਣਾ ਹੈ ਕਿ ਮੇਰੇ ਘਰ ਧੀ ਪੈਦਾ ਹੋਈ, ਇਸੇ ਕਰਕੇ ਜਿਹੜਾ ਮੇਰਾ ਪਤੀ ਵਰਿੰਦਰ ਆ, ਉਹ ਮੇਰੀ ਧੀ ਨੂੰ ਵੀ ਨਫ਼ਰਤ ਕਰਦਾ ਤੇ ਉਦੋਂ ਦਾ ਮੈਨੂੰ ਤਾਨੇ ਮਿਹਣੇ ਵੀ ਦਿੰਦਾ ਏ। ਜਿਵੇਂ ਕਹਿੰਦੀ ਮੈਂ ਘਿਓ ਮੰਗ ਲਿਆ ਤੇ ਉਹ ਕਹਿੰਦਾ ਕਿ ਤੂੰ ਆਪਣੇ ਮਾਪਿਆਂ ਤੋਂ ਲੈ ਕੇ ਆਈ ਆ ਘਿਓ। ਤਾਂ ਕਹਿੰਦੀ ਇਸ ਤਰੀਕੇ ਉਹ ਹਮੇਸ਼ਾ ਸਾਡੇ ਨਾਲ ਦੁਰਵਿਵਹਾਰ ਕਰਦਾ ਰਹਿੰਦਾ ਏ, ਜਿਹੜੀ ਮੇਰੀ ਧੀ ਆ ਉਹਨੂੰ ਵੀ ਤਸੀਹੇ ਦਿੰਦਾ ਰਹਿੰਦਾ ਏ। ਤਾਂ ਅੱਜ ਜਦੋਂ ਅਸੀਂ ਰੋਟੀ ਖਾਣ ਦੇ ਲਈ ਮੈਂ ਆਪਣੀ ਧੀ ਦੇ ਵਾਸਤੇ ਘਿਓ ਮੰਗ ਲਿਆ ਤਾਂ ਮੇਰੇ ਪਤੀ ਨੇ ਗੁੱਸੇ ਦੇ ਵਿੱਚ ਆ ਕੇ ਮੇਰਾ ਸਿਰ ਹੀ ਪਾੜ ਦਿੱਤਾ ਕੁਹਾੜਾ ਮਾਰ ਕੇ। ਤੇ ਕਹਿੰਦੀ ਜਦੋਂ ਮੈਂ ਪਹਿਲਾਂ ਪੁਲਿਸ ਦੇ ਕੋਲ ਗਈ ਸੀ ਤਾਂ ਪੁਲਿਸ ਨੇ ਮੇਰਾ ਜਿਹੜਾ ਮਾਮਲਾ ਦਰਜ ਕੀਤਾ ਸੀ, ਉਹਦੇ ਵਿੱਚ ਕੁਹਾੜੇ ਦੀ ਜਗ੍ਹਾ ਜਿਹੜਾ ਡੰਡਾ ਲਿਖਿਆ ਸੀ ਕਿ ਡੰਡੇ ਦੇ ਨਾਲ ਉਹਨੇ ਵਾਰ ਕੀਤਾ, ਪਰ ਉਹ ਦਿਖਾ ਰਹੀ ਆ ਉਹਨੇ ਸਿਰ ਤੇ ਪੱਟੀ ਬੰਨ੍ਹੀ ਹੋਈ ਆ ਤੇ ਖੂਨ ਦੇ ਨਾਲ ਲੱਥਪੱਥ ਹੋਈ ਹੋਈ ਆ ਉਹ ਔਰਤ, ਤੇ ਦਿਖਾ ਰਹੀ ਆ ਕਿ ਮੇਰੇ ਪਤੀ ਨੇ ਮੇਰੇ ਸਿਰ ਵਿੱਚ ਕੁਹਾੜਾ ਮਾਰਿਆ। ਇਸ ਮਾਮਲੇ ਦੀ ਪੂਰੀ ਕੀ ਸੱਚਾਈ ਆ, ਇਹ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਬਾਅਦ ਪਤਾ ਚੱਲੂਗਾ। ਪਰ ਫਿਲਹਾਲ ਇਹੀ ਗੱਲ ਆ ਰਹੀ ਹੈ ਕਿ 3 ਕੁ ਸਾਲਾਂ ਦੀ ਮਾਸੂਮ ਬੱਚੀ ਆ ਉਹਨਾਂ ਦੀ ਤੇ ਉਹ ਘਿਓ ਮੰਗ ਰਹੀ ਸੀ ਕਿ ਰੋਟੀ ਚੋਪੜਨ ਦੇ ਵਾਸਤੇ ਮੈਨੂੰ ਵੀ ਘਿਓ ਚਾਹੀਦਾ, ਮੈਂ ਵੀ ਚੋਪੜੀ ਹੋਈ ਰੋਟੀ ਖਾਣੀ ਆ। ਤਾਂ ਪਤੀ ਨੇ ਗੁੱਸੇ ਦੇ ਵਿੱਚ ਆ ਕੇ ਜਿਹੜਾ ਆਪਣੀ ਬੇਟੀ ਨੂੰ ਵੀ ਕੁੱਟਿਆ ਤੇ ਜਿਹੜੀ ਪਤਨੀ ਸੀਗੀ ਉਹਦੇ ਵੀ ਸਿਰ ਵਿੱਚ ਕੁਹਾੜਾ ਮਾਰਿਆ ਤੇ ਗਾਲੀ ਗਲੋਚ ਕੀਤੀ, ਜਿਹਦੇ ਕਰਕੇ ਜਿਹੜੀ ਪਤਨੀ ਸੀ ਉਹਨੇ ਪੁਲਿਸ ਦੇ ਕੋਲ ਸ਼ਿਕਾਇਤ ਦਰਜ ਕਰਵਾਈ। ਇਹ ਮਾਮਲਾ ਮੱਧ ਪ੍ਰਦੇਸ਼ ਦੇ ਗਵਾਲੀਅਰ ਜ਼ਿਲ੍ਹੇ ਤੋਂ ਸਾਹਮਣੇ ਆਇਆ। ਉਹ 3 ਸਾਲ ਦੀ ਮਾਸੂਮ ਜਿਹੀ ਬੱਚੀ ਨੂੰ ਦੇਖ-ਦੇਖ ਕੇ ਹਰ ਕੋਈ ਪਿਤਾ ਨੂੰ ਲਾਹਨਤਾਂ ਪਾ ਰਿਹਾ ਕਿ ਜੇਕਰ ਉਹ ਥੋੜ੍ਹਾ ਘਿਓ ਆਪਣੀ ਬੱਚੀ ਨੂੰ ਵੀ ਦੇ ਦਿੰਦਾ, ਉਹਦੀ ਵੀ ਰੋਟੀ ਚੋਪੜ ਦਿੰਦਾ, ਜਿਹਨੂੰ ਕਿ ਉਹਨੇ ਜਿੰਦਾ ਲਗਾ ਕੇ ਰੱਖ ਦਿੱਤਾ ਸੀ, ਤਾਂ ਫੇਰ ਕਿੱਡੀ ਕੁ ਗੱਲ ਸੀ। ਕਿਉਂਕਿ ਦੱਸਿਆ ਜਾ ਰਿਹਾ ਜਿਹੜੇ ਪਤੀ ਪਤਨੀ ਦੋਨੇ ਕੰਮ ਕਰਦੇ ਨੇ, ਮਜ਼ਦੂਰੀ ਕਰਦੇ ਨੇ। ਇੱਕ ਵਾਰ ਪੂਰਾ ਮਾਮਲਾ ਤੁਹਾਨੂੰ ਫੇਰ ਦੱਸ ਦਿੰਨੇ ਆ ਕਿ ਪਤੀ ਪਤਨੀ ਬੈਠੇ ਰੋਟੀ ਖਾ ਰਹੇ ਸੀ। ਪਤੀ ਨੇ ਆਪਣੀਆਂ ਰੋਟੀਆਂ ਘਿਓ ਦੇ ਨਾਲ ਚੋਪੜ ਲਈਆਂ, ਤਾਂ ਉਹਨਾਂ ਦੀ ਇੱਕ 3 ਸਾਲਾਂ ਦੀ ਮਾਸੂਮ ਜਿਹੀ ਪਿਆਰੀ ਜਿਹੀ ਬੱਚੀ ਆ, ਉਹਨੇ ਘਿਓ ਦੀ ਮੰਗ ਕੀਤੀ ਕਿ ਮੈਂ ਵੀ ਘਿਓ ਦੇ ਨਾਲ ਰੋਟੀ ਚੋਪੜ ਕੇ ਖਾਣੀ ਆ। ਜਦੋਂ ਪਤਨੀ ਨੇ ਆਪਣੇ ਪਤੀ ਨੂੰ ਕਿਹਾ ਕਿ ਘਿਓ ਦੇ ਦੇ, ਇਸ ਬੱਚੀ ਦੀ ਵੀ ਰੋਟੀ ਚੋਪੜਨੀ ਆ, ਤਾਂ ਪਤੀ ਨੇ ਪਹਿਲਾਂ ਗਾਲੀ ਗਲੋਚ ਕੀਤਾ ਆਪਣੀ ਪਤਨੀ ਦੇ ਨਾਲ ਤੇ ਬਾਅਦ ਵਿੱਚ ਆਪਣੀ ਪਤਨੀ ਦੇ ਸਿਰ ਦੇ ਵਿੱਚ ਕੁਹਾੜਾ ਮਾਰਿਆ, ਦੱਸਿਆ ਜਾ ਰਿਹਾ ਏ, ਤੇ ਉਸ ਔਰਤ ਦਾ ਸਿਰ ਪਾੜ ਦਿੱਤਾ। ਤਾਂ ਲਹੂ ਲੁਹਾਨ ਹੋਈ ਪਤਨੀ ਨੇ ਆਪਣੀ ਸ਼ਿਕਾਇਤ ਪੁਲਿਸ ਥਾਣੇ ਵਿੱਚ ਦਰਜ ਕਰਵਾਈ ਤੇ ਦੱਸਿਆ ਜਾ ਰਿਹਾ ਕਿ ਉੱਥੇ ਥਾਣੇ ਦੇ ਵਿੱਚ ਉਹਦੀ ਮਾਮੂਲੀ ਜਿਹੀ ਜਿਹੜੀ ਰਿਪੋਰਟ ਲਿਖੀ ਗਈ, ਜਿਹਦੇ ਕਰਕੇ ਜਦੋਂ ਉਹ ਘਰ ਵਾਪਸ ਆਈ ਤਾਂ ਪਤੀ ਨੇ ਉਹਨੂੰ ਫਿਰ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਫਿਰ ਉਹ ਔਰਤ ਐਸਪੀ ਦਫ਼ਤਰ ਪਹੁੰਚੀ। ਉਹਨੇ ਆਪਣਾ ਸਾਰਾ ਦੁੱਖ ਉੱਥੇ ਜਾ ਕੇ ਦੱਸਿਆ। ਹਰ ਕੋਈ ਜਿਹਨੇ ਵੀ ਉਹਦੀ ਗੱਲ ਸੁਣੀ ਹੈਰਾਨ ਰਹਿ ਗਿਆ ਕਿ ਇੱਕ ਨਿੱਕੀ ਜਿਹੀ ਗੱਲ ਬਦਲੇ ਐਡੀ ਘਟੀਆ ਕਰਤੂਤ। ਤਾਂ ਫਿਰ ਐਸਪੀ ਦਫ਼ਤਰ ਦੇ ਵਿੱਚ ਉਹਨੂੰ ਭਰੋਸਾ ਦਵਾਇਆ ਗਿਆ ਕਿ ਜਿਹੜਾ ਤੇਰਾ ਮਾਮਲਾ ਏ, ਉਹਦੇ ਤੇ ਅਸੀਂ ਪੂਰੀ ਇਨਵੈਸਟੀਗੇਸ਼ਨ ਕਰਾਂਗੇ ਤੇ ਤੈਨੂੰ ਇਨਸਾਫ ਦਵਾਇਆ ਜਾਵੇਗਾ। ਫਿਲਹਾਲ ਅੱਗੇ ਕੀ ਹੁੰਦਾ ਇਸ ਮਾਮਲੇ ਵਿੱਚ, ਇਸ ਮਾਮਲੇ ਵਿੱਚ ਕੌਣ ਦੋਸ਼ੀ ਆ, ਕੀ ਉਸ ਔਰਤ ਦਾ ਪਤੀ ਵਾਕਈ ਦੋਸ਼ੀ ਆ, ਉਹਨੂੰ ਕੋਈ ਸਜ਼ਾ ਦਿੱਤੀ ਜਾਵੇਗੀ, ਇਹ ਆਉਣ ਵਾਲੇ ਦਿਨਾਂ ਵਿੱਚ ਪਤਾ ਚੱਲੂਗਾ। ਇਹ ਘਟਨਾ ਮੱਧ ਪ੍ਰਦੇਸ਼ ਦੇ ਗਵਾਲੀਅਰ ਜ਼ਿਲ੍ਹੇ ਤੋਂ ਸਾਹਮਣੇ ਆਈ ਆ। ਤੁਹਾਡਾ ਇਸ ਘਟਨਾ ਬਾਰੇ ਕੀ ਵਿਚਾਰ ਆ, ਤੁਸੀਂ ਵੀ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਹਰਬਾਨੀ।